ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਇੱਕ ਹੋਰ ਨਵਾਂ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਇਹ ਬਣ ਕੇ ਤਿਆਰ ਹੋਇਆ ਜੀ। ਆਪਾਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ। ਕੋਟੀ, ਜਾਕਟ, ਸਕੀਵੀ ਸੈੱਟ, ਬੱਚਿਆਂ ਦਾ ਕੋਈ ਵੀ ਕਾਰਡੀਗਨ ਤੇ ਜੈਂਟਸ ਕੋਟੀ ਸਵੈਟਰ ਤੇ ਡਿਜ਼ਾਈਨ ਨਹੀਂ ਪਏਗਾ ਜੀ। ਇਹ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਕਿਸੇ ਵੀ ਆਪਾਂ ਗੂੜੇ ਕਲਰ ਤੇ ਅਪਲਾਈ ਕਰ ਸਕਦੇ ਹਾਂ, ਕਿਉਂਕਿ ਛੋਟਾ ਛੋਟਾ ਜਿਹਾ ਡਿਜ਼ਾਈਨ ਹੈ। ਗੂੜੇ ਕਲਰਾਂ ਤੇ ਜ਼ਿਆਦਾਤਰ ਭਾਰੀ ਹੈਵੀ ਡਿਜ਼ਾਈਨ ਆਪਾਂ ਨੂੰ ਨਹੀਂ ਦਿਸਦਾ, ਤੇ ਬਹੁਤ ਹੀ ਸੋਹਣਾ ਤੇ ਸਿੰਪਲ ਜਿਹਾ ਡਿਜ਼ਾਈਨ ਹੈ ਜੀ। ਤੇ ਆਪਾਂ ਵੀਹ ਕੁੰਡੇ ਪਾ ਲਏ ਸੀਗੇ ਜੀ, ਤੇ ਤਿੰਨ ਤਿੰਨ ਦੇ ਹਿਸਾਬ ਨਾਲ, ਤੇ ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ। ਆਪਾਂ ਇੰਨਾ ਕੁ ਡਿਜ਼ਾਈਨ ਬਣਾ ਲਿਆ ਸੀਗਾ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਇਹ। ਲਓ ਜੀ, ਤੇ ਆਪਾਂ ਇੰਨਾ ਕੁ ਡਿਜ਼ਾਈਨ ਬਣਾ ਲਿਆ ਸੀਗਾ। ਇਹ ਤੋਂ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਤੁਸੀਂ ਕਿਸੇ ਵੀ ਪ੍ਰਕਾਰ ਦਾ ਬਾਰਡਰ ਬਣਾ ਸਕਦੇ ਹੋ, ਡਿਜ਼ਾਈਨ ਅਪਲਾਈ ਕਰ ਸਕਦੇ ਹੋ, ਤੇ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਤੁਸੀਂ ਦੇਖੋ ਸੋਹਣੇ ਸੋਹਣੇ ਤੇ ਨਵੇਂ ਨਵੇਂ ਡਿਜ਼ਾਈਨ। ਲਓ ਜੀ, ਪਹਿਲੀ ਸਿਲਾਈ ਆਪਾਂ ਸਾਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਚਾਰ ਸਲਾਈਆਂ 'ਚ ਹੀ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ। ਕਿਸੇ ਵੀ ਗੂੜੇ ਕਲਰ ਤੇ ਬਣਾ ਸਕਦੇ ਹੋ ਜੀ ਤੁਸੀਂ, ਬਲੈਕ ਤੇ, ਰੈੱਡ ਤੇ, ਬਲੂ ਤੇ, ਪਰਪਲ ਕਲਰ ਤੇ। ਆਪਾਂ ਨੇ ਬਣਾਈ ਹੋਈ ਹੈ ਜੀ ਪਰਪਲ ਕਲਰ ਦੀ ਜਾਕਟ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੇ ਉਲਟੇ ਪਾਸੇ, ਉਲਟੀ ਸਿਲਾਈ ਤੇ। ਤੇ ਸਾਰੀ ਆਪਾਂ ਉਲਟੀ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਦੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਡਿਜ਼ਾਈਨ ਬਣਾਉਣਾ, ਕਿਸ ਤਰ੍ਹਾਂ ਆਪਾਂ ਡਿਜ਼ਾਈਨ ਬਣਾਇਆ। ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ।
ਆ ਦੇਖੋ, ਇਹ ਸਾਰੀ ਆਪਾਂ ਤੀਜੀ ਸਿਲਾਈ ਸਿੱਧੀ ਸਿੱਧੀ ਬਣਾਵਾਂਗੇ ਤੇ ਹਰੇਕ ਕੁੰਡੇ ਤੇ ਆਪਾਂ ਵਲ ਮਾਰਾਂਗੇ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਸਾਰੀ ਸਿਲਾਈ ਆਪਾਂ ਹੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਲਓ ਜੀ, ਆਹ ਕੁੰਡਾ ਆਪਾਂ ਲਾ ਲਿਆ ਜੀ ਇਸ ਤਰ੍ਹਾਂ। ਤਿੰਨ ਕੁੰਡੇ ਆਪਾਂ ਵਲ ਖੋਲ ਲਏ ਜੀ, ਤਿੰਨ ਕੁੰਡਿਆਂ ਦੇ ਇਸ ਤਰ੍ਹਾਂ ਵਲ ਖੋਲ ਲਏ ਤੇ ਇਹਨਾਂ ਨੂੰ ਆਪਾਂ ਚੜਾਵਾਂਗੇ ਆ ਸਿਲਾਈ ਤੇ। ਧਾਗਾ ਕਰਾਂਗੇ ਜੀ ਬੈਕ ਸਾਈਡ। ਲਓ ਜੀ, ਪਹਿਲਾ ਕੁੰਡਾ ਬਣਾਵਾਂਗੇ ਜੀ ਆਪਾਂ ਸਿੱਧਾ। ਦੇਖੋ, ਤਾਰ ਨਹੀਂ, ਸੌਰੀ, ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ ਤੇ ਇੱਕ ਕੁੰਡੇ ਦਾ ਵਲ ਮਾਰ ਲਿਆ। ਤੀਜਾ ਕੁੰਡਾ ਆਪਾਂ ਉਲਟਾ ਬਣਾ ਲਿਆ। ਲਓ ਜੀ, ਤਿੰਨ ਕੁੰਡਿਆਂ ਦੇ ਆਪਾਂ ਫੇਰ ਵਲ ਖੋਲਾਂਗੇ ਜੀ ਇਸ ਤਰ੍ਹਾਂ। ਧਾਗਾ ਕਰਾਂਗੇ ਬੈਕ ਸਾਈਡ। ਪਹਿਲਾ ਕੁੰਡਾ ਸਿੱਧਾ ਬਣਾ ਲਿਆ, ਇੱਕ ਕੁੰਡੇ ਦਾ ਮਾਰਾਂਗੇ ਜੀ ਵਲ ਇਸ ਤਰ੍ਹਾਂ। ਲਓ ਜੀ, ਤਿੰਨ ਚੋਂ ਬਸ ਆਪਣੇ ਤਿੰਨ ਕੁੰਡੇ ਬਣਦੇ ਆ ਜੀ। ਲਓ ਜੀ, ਇਸੇ ਤਰ੍ਹਾਂ ਹੀ ਬਸ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ।
ਇੱਕ ਦਾ ਬਲ ਮਾਰ ਲਿਆ, ਇੱਕ ਉਲਟਾ ਬਣਾ ਲਿਆ। ਲਓ ਜੀ, ਇਸ ਤਰ੍ਹਾਂ ਤਿੰਨੇ ਕੁੰਡੇ ਆਪਾਂ ਆਹ ਸਿਲਾਈ ਤੇ ਲਵਾਂਗੇ। ਪਹਿਲਾ ਕੁੰਡਾ ਸਿੱਧਾ, ਇੱਕ ਕੁੰਡੇ ਦਾ ਬਲ ਮਾਰਾਂਗੇ, ਤੀਜਾ ਕੁੰਡਾ ਉਲਟਾ ਬਣਾਵਾਂਗੇ। ਲਓ ਜੀ, ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਜੀ। ਬਹੁਤ ਸੋਹਣਾ ਡਿਜ਼ਾਈਨ ਤਿਆਰ ਹੁੰਦਾ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਬਸ ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ 'ਚ ਹੀ ਕੰਪਲੀਟ ਹੋ ਜਾਂਦਾ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।